ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਨੀ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਸਾਦਿਕ ਸ਼ਹਿਰ ਦੇ ਬਿਲਕੁਲ ਬੁੱਕਲ ਦੀ ਨਿੱਘ ਮੰਨਦਾ ਇਹ ਪਿੰਡ ਆ ਮਾਨੀ ਸਿੰਘ ਵਾਲਾ। ਮੱਖਣ ਵੀਰ ਦੇ ਕੋਲੇ ਆ, ਜਿਹਦਾ ਟਰੈਕਟਰਾਂ ਦੇ ਵਪਾਰ ਦੇ ਵਿੱਚ ਬਹੁਤ ਵੱਡਾ ਨਾਮ ਆ, ਉਸ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਇੱਕ ਮੈਂਹ ਵੇਚਣੀ ਲਾਈ ਆ ਬਾਈ ਨੇ। ਬਾਈ ਤੋਕੜ ਗੱਬਣ, ਕਿੰਨੇ ਚਿਰ ਦੀ ਗੱਬਣ ਆ ਤੇ ਦੁੱਧੋਂ ਡਰਾਈ ਆ, ਕੀ ਗੱਲਬਾਤ ਆ, ਮਿਲ ਜਾਣੀ ਆ ਬਿਲਕੁਲ ਭਾਅ ਦੇ ਵਿੱਚ ਹੀ। ਵੀ ਕਹਿਣ ਤੋਂ ਭਾਵ ਇਹ ਆ ਵੀ ਤੁਹਾਨੂੰ ਗੱਬਣ ਮੈਂਹ ਲੈ ਦੇਣੀ ਆ ਮਿੱਤਰੋ ਮੈਂ ਫੰਡਰਾਂ ਵਾਲੇ ਭਾਅ ਦੇ ਵਿੱਚ ਹੀ। ਕਰਦੇ ਹਾਂ ਗੱਲਬਾਤ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਸਭ ਵਧੀਆ ਵੀਰੇ।
ਠੀਕ ਆ। ਮੱਖਣ ਬਾਈ, ਜਿਹੜੀ ਮੈਂਹ ਵੇਚਣੀ ਆ ਆਪਾਂ, ਪਹਿਲਾਂ ਤਾਂ ਐਂ ਦੱਸ ਦੇ ਵੀ ਸੂਆ ਕਿੰਨਵਾਂ ਵੀਰੇ?
ਹਾਂਜੀ ਬਾਈ। ਇਹ ਵੀਰੇ ਪਹਿਲੇ ਸੂਏ ਸੂਈ ਆ, 7 ਮਹੀਨਿਆਂ ਦੀ ਗੱਭਣ, 8ਵਾਂ ਮਹੀਨਾ ਲੱਗਾ ਵਿਆ।
ਅੱਛਾ, ਕਿੰਨੀ ਤਰੀਕ ਤੋਂ 8ਵਾਂ ਮਹੀਨਾ ਲੱਗ ਗਿਆ ਵੀਰੇ ਇਹਨੂੰ?
ਬਸ ਇੱਕ ਦੋ ਦਿਨ ਹੀ ਹੋਏ ਆ ਵੀਰੇ।
ਇੱਕ ਦੋ ਦਿਨ ਹੀ ਹੋਏ ਆ।
ਹਾਂ, ਦੁੱਧ 3 ਕਿਲੋ ਆ ਵੀਰੇ।
ਮੱਖਣ ਬਾਈ, ਦੁੱਧ ਕਿੰਨਾ ਕੁ ਦੇ ਦਿੰਦੀ ਆ ਹੁਣ ਇਹ?
ਵੀਰੇ ਹੁਣ ਇਸ ਟਾਈਮ 3 ਕਿਲੋ ਦੁੱਧ ਆ।
ਫਿਰ ਵੀ ਠੀਕ ਆ ਹਨਾ, ਵੀ ਮੰਨ ਲਾ ਜਿਵੇਂ 8ਵੇਂ ਮਹੀਨੇ 'ਚ ਵੜ ਗਈ, ਸੀਲ ਵਾਲਾ ਪੱਖ ਤਾਂ ਇਹਦਾ ਮੂਹਰੇ ਆ ਗਿਆ।
ਹਾਂ, ਪਹਾੜੇ ਤੇ ਮਿਲਦੀ ਆ, ਬਹੁਤ ਸੀਲ ਆ ਵੀਰੇ।
ਠੀਕ ਆ ਬਾਈ।
ਹਾਂ
ਤੇ ਵੀਰੇ ਟੀਕਾ ਟੂਕਾ ਚੰਗਾ ਹੀ ਭਰਾਇਆ ਹੋਇਆ?
ਵੀਰੇ, ਵਧੀਆ ਸੀਮਨ ਦਾ ਟੀਕਾ ਭਰਾਇਆ, ਆਪਣੇ ਕੋਲੇ ਸਟਰਾ ਪਿਆ, ਦੇ ਦਾਂਗੇ ਨਾਲ।
ਠੀਕ ਹੈ, ਚੋਣ ਚੰਗਾ ਲੱਗਾ ਬਾਈ?
ਬਿਲਕੁਲ ਓਕੇ ਆ ਵੀਰੇ।
ਠੀਕ ਆ।
ਹਾਂ,
ਮੱਖਣ ਬਾਈ, ਇਹਦਾ ਰੇਟ ਕੀ ਰਹੂਗਾ ਵੀਰੇ ਯਾਰ?
ਰੇਟ ਜਾਇਜ਼ ਹੀ ਹੋਊਗਾ, 62,000 ਰੁਪਈਆ ਵੀਰੇ।
ਬਾਈ ਠੀਕ ਆ ਯਾਰ ਫਿਰ ਬਾਈ ਯਾਰ ਹਨਾ, ਇਹਨੇ ਤਾਂ ਮੰਨ ਲਾ ਤੇ ਮਾਣ ਤਾਣ ਹੋ ਜੂ ਇਹਦੇ ਵਿੱਚੋਂ ਬਾਈ?
ਹਾਂ, ਮੌਕੇ ਤੇ ਕਰ ਦਾਂਗੇ ਮਾੜਾ ਮੋਟਾ ਮਾਨ ਤਾਨ।
ਠੀਕ ਆ। ਮੱਖਣ ਬਾਈ, ਨੰਬਰ ਦੱਸੀ ਕਰਾਂ ਦੀ ਵੀਰੇ?
93007
93007 03600, 93007 ਤੇ 03600 ਬਾਈ ਦਾ ਨੰਬਰ।
03600। ਹਾਂਜੀ
ਲੈ ਵੀ ਤੋਰ ਦੇ ਭਰਾ ਹੁਣ। ਲੈ ਵੀ ਮਿੱਤਰੋ, 8ਵਾਂ ਮਹੀਨਾ ਇਹਨੂੰ ਲੱਗ ਗਿਆ ਹੈਗਾ, ਕਰਮਾਂ ਵਾਲੀ ਨੂੰ 7 ਮਹੀਨਿਆਂ ਦੀ ਕੰਪਲੀਟ ਹੋ ਗਈ। ਪਹਿਲੇ ਸੂਏ ਦੁੱਧ ਦੇਗੀ 10 ਕਿਲੋ ਬਾਈ?
ਬਾਈ, 12 ਕਿਲੋ ਦੁੱਧ ਕੱਢਿਆ।
12 ਕਿਲੋ ਦੁੱਧ ਇਹਨੇ ਪਹਿਲੇ ਸੂਏ ਤਾਜੀ ਸੂ ਕੇ ਦਿੱਤਾ ਹੋਇਆ ਬਾਈ ਕਰਮਾਂ ਵਾਲੀ ਨੇ। ਤੇ ਹੁਣ ਬਾਈ ਤੁਸੀਂ ਆਪ ਸਿਆਣੇ ਆ ਵੀ 8ਵੇਂ ਮਹੀਨੇ 'ਚ ਵੜ ਗਈ ਆ ਤੇ ਫਿਰ ਵੀ ਇੱਕ ਟਾਈਮ ਦੁੱਧ ਦੇਈ ਜਾਂਦੀ ਆ। ਇਹਨੇ 10-20 ਦਿਨ ਮਹੀਨਾ ਦੁੱਧ ਹਜੇ ਪਿਆ ਦੇਣਾ ਵਾ, ਯਾਨੀ ਕਿ ਕਹਿਣ ਤੋਂ ਭਾਵ ਇਹ ਆ ਵੀ ਥਣ ਵੀ ਪਾਸ ਹੋ ਜਾਂਦੇ ਆ ਤੇ ਦੂਜਾ ਬਾਈ ਚਾਹ ਵੀ ਬਣਾ ਦੋਵੇਂ ਟਾਈਮ ਹੀ ਮਿਲਦੀ।
ਦੋਵੇਂ ਟਾਈਮ ਮਿਲਦੀ ਹੈ ਵੀਰੇ, ਦੋਵੇਂ ਟਾਈਮ।
ਠੀਕ ਆ ਬਾਈ, ਦੋਵੇਂ ਟਾਈਮ ਹੀ ਮਿਲਦੀ ਆ ਬਾਈ, ਇਹ ਵੀ ਗੱਲ ਨਾਲ ਹੀ ਆ। ਹਜੇ ਫਿਰ ਤਾਂ ਸੀਲ ਵਾਲਾ ਪੱਖ ਤਾਂ ਇਹਦਾ ਯਾਰ ਕਮਾਲ ਦਾ, ਮੈਂਹ ਵਾਕਿਆ ਟਿਕਾਣੇ ਦੀ ਆ। ਰੇਟ ਇਹਦਾ ਹੈਗਾ 62,000 ਰੁਪਈਆ ਸਿਰਫ ਬਾਈ, ਉਹਦੇ ਵਿੱਚੋਂ ਮਾਣ ਤਾਣ ਵੀ ਹੋ ਜਾਣਾ। ਤੁਸੀਂ ਆਪ ਸਿਆਣੇ ਆ, ਝੋਟੀ ਕਿੱਡੀ ਚੰਗੀ ਆ ਬਾਈ, ਵਜਨ ਵੁਜਨ ਵਾਲੀ ਝੋਟੀ ਆ ਤੇ ਬਾਕੀ ਬਰੀਕੀ ਬਹੁਤ ਚੰਗੀ। ਇੱਕ ਟਰੈਕਟਰ ਖੜੇ ਆ ਬਾਈ ਦੇ ਕੋਲੇ, ਟਰੈਕਟਰਾਂ ਬਾਰੇ ਵੀ ਆਪਾਂ ਗੱਲਬਾਤ ਕਰ ਲਈਏ। ਦੋ ਟਰੈਕਟਰ ਖੜੇ ਆ ਇਹਦਾ। ਮੱਖਣ ਬਾਈ, ਇੱਕ ਟਰੈਕਟਰ ਜਿਹੜਾ ਕਿਹੜਾ ਮਾਡਲ ਆ ਤੇ ਕੀ ਗੱਲਬਾਤ ਆ ਬਾਈ?
4511 ਵੀਰੇ, 49 ਬਾਈ ਕੀਤਾ DI।
ਠੀਕ ਹੈ, 49 ਬਾਈ ਕੀਤਾ ਹੋਇਆ, DI ਆ ਹੈ, 96 ਮਾਡਲ ਆ ਬਾਈ।
ਹਾਂਜੀ, 96 ਮਾਡਲ ਆ ਜੀ। ਹਾਂਜੀ, ਬਿਲਕੁਲ ਓਕੇ ਆ ਵੀਰੇ, ਵਾਹ ਕੇ ਚੈੱਕ ਕਰਕੇ ਲੈ ਜੇ ਕੋਈ ਬੰਦਾ।
ਤੇ ਇੰਜਨ ਗੇਅਰ ਦਾ ਓਕੇ ਆ ਜਮਾ? ਓਕੇ ਵੀਰੇ। ਟਾਇਰ ਇਹਦੇ ਜਿਹੜੇ ਮੈਂ 40 ਕੁ ਪੈਸੇ ਹੋਣਗੇ, 30 ਹਨਾ?
ਟਾਇਰ ਮੇਰੇ ਮਗਰਲੇ ਘਸੇ ਮੰਨ ਕੇ ਆਓ ਏ, ਮੂਹਰਲੇ ਨਵੇਂ ਆ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ।
ਹਾਂ, ਮੂਹਰਲੇ ਨਵੇਂ ਆ। ਓਕੇ, ਖਚਾਈ ਖਚੂਈ ਚੰਗੀ ਆ ਬਾਈ?
ਬਿਲਕੁਲ ਓਕੇ, 911 ਜਿੰਨਾ ਕੰਮ ਕਰਦਾ ਵੀਰੇ।
ਠੀਕ ਆ ਬਾਈ, ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਇਹਦਾ ਜਾਇਜ਼ ਹੀ ਆ, 1.25 ਲੱਖ ਰੁਪਈਆ ਵੀਰੇ।
1.25 ਲੱਖ ਰੁਪਈਆ।
ਹਾਂ।
ਤੇ ਮੰਨ ਲਾ ਜੇ ਕੋਈ ਵਾਹ ਵੂ ਕੇ ਚਲਾ ਕੇ ਤਸੱਲੀ ਦੇ ਨਾਲ ਜਾ ਸਕਦਾ ਹੈ?
ਬਾਈ ਭਾਵੇਂ 2 ਦਿਨ ਵਾਲੇ, 3 ਦਿਨ ਵਾਲੇ, ਠੀਕ ਆ, ਗਾਰੰਟੀ।
ਓਕੇ, ਠੀਕ ਆ ਬਾਈ,
ਉਹ ਰੈਡੀਏਟਰ ਨਵਾਂ, ਨਵੀਂ ਬੈਟਰੀ ਆ, ਸਰਵਿਸ ਹੋਈ ਵੀ ਆ, ਆਪਾਂ ਆਪ ਕੀਤੀ ਆ।
ਠੀਕ ਆ, ਠੀਕ ਆ ਬਾਈ। ਤੇ ਆਹ ਬਾਈ ਪਰਲਾ ਟਰੈਕਟਰ ਜਿਹੜਾ?
ਉਹ ਵਿਕਿਆ ਪਿਆ ਵੀਰੇ, ਬਾਹਰ ਦੇ ਬੰਦੇ ਨੇ ਲਿਆ, ਕੈਨੇਡਾ ਦੇ ਨੇ।
ਅੱਛਾ, ਲੈ ਲਿਆ ਹੈ, ਉਹਦਾ ਤਿਆਰ ਹੋਊਗਾ।
ਹਾਂ, ਉਹਨੂੰ ਤਾਂ 8 ਮਹੀਨੇ ਹੋ ਗਏ ਵੀਰੇ ਵਿਕੇ ਨੂੰ, 8 ਮਹੀਨੇ ਹੋ ਗਏ ਵਿਕੇ ਨੂੰ।
ਕਿੰਨੇ? ਠੀਕ, ਇੱਥੇ ਹੀ ਖੜਾ ਫਿਰ ਹੈ।
ਇਹ ਨਾਂ ਕਰਾਉਣਾ ਉਹਨੇ ਵੀਰੇ।
ਠੀਕ ਆ ਬਾਈ, ਠੀਕ ਆ।
ਹਾਂ,
ਤੇ ਇਹਦੀ ਕਾਪੀ ਚੱਪ ਵਾਲੀ ਆ ਬਾਈ?
ਨਹੀਂ ਵੀਰੇ, ਚਿੱਪ ਵਾਲੀ ਨਹੀਂ, ਦੂਜੀ ਆ, ਸਿੰਪਲ ਕਾਪੀ ਆ, ਬਠਿੰਡਾ ਨੰਬਰ ਆ।
ਸਿੰਪਲ ਕਾਪੀ, ਠੀਕ। ਬਠਿੰਡੇ ਦਾ ਨੰਬਰ ਆ। ਨਾਂ ਨੂੰ ਕਾਗਜ਼ੀ ਕਾਰਵਾਈ ਓਕੇ ਕੰਪਲੀਟ?
ਸਾਰਾ ਕੁਝ ਓਕੇ ਆ ਵੀਰੇ ਸਭ।
ਠੀਕ ਆ ਬਾਈ, 1.25 ਲੱਖ ਰੁਪਏ ਜੋ ਮੰਨਦਾ ਨਾ ਦੇਣ ਲੈਣ ਜੇ ਵਾਲਾ ਐਨ ਜਮਾਂ ਵੀ ਜਿਹੜਾ ਅਗਲੇ ਨੂੰ ਸੇਟ ਤੇ ਪਾ ਕੇ ਗੇਅਰ ਪਵਾ ਦਈਏ।
ਹਾਂ, ਹੋ ਜਾਊਗਾ ਵੀਰੇ, 1,20,000 ਦਾ ਦੇ ਦਾਂਗੇ ਵੀਰੇ।
1,20,000 ਦਾ। ਲੈ ਵੀ ਮਿੱਤਰੋ, 4511 ਟਰੈਕਟਰ ਆ, ਖਚਾਈ ਇੰਜਨ ਗੇਅਰ ਵੱਲੋਂ ਪੂਰਾ ਓਕੇ ਬੰਬ ਆ। ਮਗਰਲੇ ਟਾਇਰ ਘਸੇ ਮੰਨ ਲਿਆ ਜੇ, ਮੂਹਰਲੇ ਟਾਇਰ ਆ ਜਿਹੜੇ ਉਹ ਬਿਲਕੁਲ ਨਵੇਂ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਜੋ ਹੈਗੀ ਆ। ਛਤਰੀ ਛਤਰੀ ਬਾਈ ਨੇ ਨਵਾਂ ਕੱਪੜਾ ਕੁਪੜਾ ਲਵਾਤਾ ਤੇ ਖਚਾਈ ਖਚੂਈ ਨੂੰ ਪੂਰਾ ਬੰਬ ਆ, ਚਲਾ ਕੇ ਵਾਹ ਕੇ ਵੇਖ ਕੇ ਤਸੱਲੀ ਨਾਲ ਜਾ ਸਕਦੇ ਆ। ਜਿਹੜੇ ਭਰਾ ਨੇ ਟਰੈਕਟਰ ਲੈਣਾ ਬਾਈ, ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਤੇ ਇੱਧਰਲੇ ਪਾਸੇ ਮਹਿੰ ਸੀਗੀ ਬਾਈ ਦੀ, ਇਹ ਦੋ ਇੱਕ ਸਾਧਨ ਤੇ ਇੱਕ ਮੱਝ। ਅਗਲੀ ਕਾਰਵਾਈ ਤੁਹਾਡੇ ਹੱਥ ਆ।